ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਵਧੀਆ ਟੌਪਿਕ ਆ, ਅਲੱਗ ਜਿਹਾ ਟੌਪਿਕ ਆ ਹਨਾ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਕੋਈ ਪਰਸਨ ਵੀ ਇਸ ਵੀਡੀਓ ਦਾ ਲਾਭ ਲੈ ਸਕੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਇੱਕ ਪ੍ਰੋਬਲਮ ਬਹੁਤ ਅੱਜ ਕੱਲ੍ਹ ਸੁਣਨ ਚ ਆ ਰਹੀ ਆ ਵੀ ਆਪਾਂ ਕੋਈ ਚੀਜ਼ ਕਰਨੀ ਹੁੰਦੀ ਆ, ਆਪਾਂ ਭੁੱਲ ਜਾਂਦੇ ਆ ਹਨਾ। ਭੁੱਲਣ ਦੀ ਪ੍ਰੋਬਲਮ ਬਹੁਤ ਆ ਰਹੀ ਆ, ਖਾਸ ਕਰ ਯੰਗ ਏਜ ਦੇ ਵਿੱਚ ਇਹ ਚੀਜ਼ਾਂ ਬਹੁਤ ਆ ਰਹੀਆਂ। YouTube ਤੇ ਵੀ ਤੁਸੀਂ ਦੇਖੋ, ਨਿਊਜ਼ ਵੀ ਆ ਰਹੀਆਂ ਨੇ ਹਨਾ। ਇਹ ਪ੍ਰੋਬਲਮ ਕੀ ਹੁੰਦੀ ਆ ਨਾ, ਆਪਣੀ ਜਿਹੜੀ ਯਾਦ ਸ਼ਕਤੀ ਆਪਣੀ, ਛੋਟੀਆਂ ਛੋਟੀਆਂ ਚੀਜ਼ਾਂ ਆਪਾਂ ਭੁੱਲ ਜਾਂਦੇ ਆ ਹਨਾ। ਇਹ ਕਿਉਂ ਹੁੰਦੀ ਆ ਤੇ ਇਹਨੂੰ ਬਿਨਾਂ ਮੈਡੀਸਨ ਤੋਂ ਕਿੱਦਾਂ ਠੀਕ ਕੀਤਾ ਜਾ ਸਕਦਾ ਹਨਾ, ਉਹ ਆਪਾਂ ਦੋ ਤਿੰਨ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੀਡੀਓ 'ਚ ਐਂਡ ਤੱਕ ਬਣੇ ਰਹੋ, ਬਹੁਤ ਵਧੀਆ ਵੀਡੀਓ, ਕੰਮ ਦੀ ਵੀਡੀਓ ਆ। ਪਹਿਲੀ ਤਾਂ ਗੱਲ ਇਹ, ਜਿਹੜੀ ਆਪਾਂ ਨੂੰ ਇਹ ਪ੍ਰੋਬਲਮ ਹੁੰਦੀ ਆ, ਇਹ ਜ਼ਿਆਦਾ ਜਾਂ ਤਾਂ ਸਟ੍ਰੈਸ ਕਰਕੇ ਹੁੰਦੀ ਆ ਨਾ ਜੀ। ਆਪਾਂ ਆਪਣੇ ਮਾਈਂਡ ਤੇ ਜਾਂ ਸਟ੍ਰੈਸ ਪਾ ਦਿੰਦੇ ਆ, ਠੀਕ ਹੈ ਜੀ, ਕਿਸੇ ਵੀ ਕੰਮ ਨੂੰ ਲੈ ਕੇ, ਜਾਂ ਫਿਰ ਕਿਸੇ ਚੀਜ਼ ਦੀ ਆਪਾਂ ਨੂੰ ਟੈਨਸ਼ਨ ਹੈ ਨਾ, ਟੈਨਸ਼ਨ ਹੋ ਜਾਂਦੀ ਹੈ ਹਨਾ। ਤੇ ਇਹ ਜਿਹੜੀਆਂ ਦੋ ਮੇਨ ਰੀਜ਼ਨ ਹੈਗੇ ਨੇ ਇਹ ਪ੍ਰੋਬਲਮ ਲਈ ਵੀ ਆਪਾਂ ਭੁੱਲਣ ਲੱਗ ਜਾਂਦੇ ਆ ਮਾੜੀਆਂ ਮਾੜੀਆਂ ਚੀਜ਼ਾਂ ਨੂੰ ਹਨਾ। ਤੇ ਇਹਨੂੰ ਸੈੱਟ ਕਰਨ ਵਾਸਤੇ ਹੁਣ ਐਸੇ ਟਿਪਸ ਦੱਸੂੰਗਾ, ਦੋ ਜਾਂ ਤਿੰਨ ਟਿਪਸ, ਜੇ ਤੁਸੀਂ ਉਹ ਰੈਗੂਲਰਲੀ ਅਪਲਾਈ ਕਰੋਗੇ ਆਪਣੇ ਆਪ ਤੇ ਤਾਂ ਇਹ ਜਿਹੜੀ ਇਹ ਪ੍ਰੋਬਲਮ ਆ ਕਾਫੀ ਹੱਦ ਤੱਕ ਸਹੀ ਹੋ ਜਾਂਦੀ ਹੈ ਹਨਾ। ਤੇ ਉਹਦੇ ਵਿੱਚ ਕਰਨਾ ਕੀ ਆ, ਜਿੱਦਾਂ ਆਪਾਂ ਰੋਜ਼ ਰੋਜ਼ਮੱਰਾ ਜ਼ਿੰਦਗੀ 'ਚ ਕੁਝ ਕੰਮ ਕਰਦੇ ਹਾਂ, ਮੰਨ ਲਓ ਤੁਸੀਂ ਟੂਥਬ੍ਰਸ਼ ਕਰਦੇ ਹੋ ਹਨਾ, ਸਵੇਰੇ ਉੱਠ ਕੇ ਜਾਂ ਸਵੇਰ ਨੂੰ ਜਾਂ ਰਾਤ ਨੂੰ ਹਨਾ, ਜਾਣੀ ਕਿ ਆਪਾਂ ਡੇਲੀ ਕਰਦੇ ਹੀ ਹਨਾ, ਕਈ ਕੋਈ ਇੱਕ ਟਾਈਮ ਕਰਦਾ, ਕੋਈ ਦੋ ਟਾਈਮ ਕਰਦਾ। ਕਰਨਾ ਕੀ ਹੈ, ਜੇ ਤੁਸੀਂ ਰਾਈਟ ਹੈਂਡ ਨਾਲ ਟੂਥਬ੍ਰਸ਼ ਕਰਦੇ ਹੋ ਆਪਣਾ ਹਨਾ, ਤਾਂ ਹਫਤੇ 'ਚ ਕੋਸ਼ਿਸ਼ ਕਰੋ ਦੋ ਵਾਰ ਲੈਫਟ ਹੈਂਡ ਨਾਲ ਟੂਥਬ੍ਰਸ਼ ਕਰੋ, ਠੀਕ ਹੈ ਜੀ। ਰਾਈਟ ਨੂੰ ਅਵੋਇਡ ਕਰ ਦਿਓ ਤੇ ਲੈਫਟ ਨਾਲ ਕਰੋ। ਰੀਜ਼ਨ ਇਹ ਆ ਕਿ ਆਪਾਂ ਜਦੋਂ ਇਹ ਰਾਈਟ ਹੈਂਡ ਨਾਲ ਬ੍ਰਸ਼ ਕਰਦੇ ਆ ਹਨਾ, ਜਾਂ ਕੋਈ ਵੀ ਕੰਮ ਰਾਈਟ ਹੈਂਡ ਨਾਲ ਕਰਦੇ ਆ, ਤਾਂ ਆਪਣਾ ਆਪਣੇ ਮਾਈਂਡ ਦੇ ਦੋਨੋਂ ਚੀਜ਼ਾਂ ਕੰਮ ਕਰ ਰਹੀਆਂ ਹੁੰਦੀਆਂ ਹਨਾ। ਪਰ ਜ਼ਿਆਦਾ ਜਦੋਂ ਆਪਾਂ ਰਾਈਟ ਨਾਲ ਕਰਦੇ ਤਾਂ ਰਾਈਟ ਹਿੱਸਾ ਕੰਮ ਕਰਦਾ ਤੇ ਲੈਫਟ ਵਾਲਾ ਘੱਟ ਹਿੱਸਾ ਉਹ ਕੰਮ ਕਰਦਾ ਹਨਾ। ਜੇ ਆਪਾਂ ਲੈਫਟ ਨਾਲ ਕਰਨਾ ਸ਼ੁਰੂ ਕਰਾਂਗੇ, ਫਿਰ ਆਪਣਾ ਲੈਫਟ ਵਾਲਾ ਹਿੱਸਾ ਵੀ ਕੰਮ ਕਰਨਾ ਸ਼ੁਰੂ ਕਰ ਦਿੰਦਾ ਹਨਾ, ਯਾਨੀ ਕਿ ਪ੍ਰੋਪਰ। ਇਸ ਲਈ ਉਹ ਦੋਨਾਂ ਚੀਜ਼ਾਂ ਦਾ ਬੈਲੈਂਸ ਹੋ ਜਾਂਦਾ। ਇਸੇ ਤਰ੍ਹਾਂ ਹੀ ਜੇ ਤੁਸੀਂ ਮੰਨ ਲਓ ਆਫਿਸ ਜਾ ਰਹੇ ਹੋ ਹਨਾ, ਉਹ ਤੁਸੀਂ ਆਪਣੀ ਆਫਿਸ ਜਾਂਦੇ ਹੋ ਜਾਂ ਤੁਹਾਡੀ ਕੋਈ ਸ਼ੋਪ ਆ, ਜਿਹੜੇ ਰਸਤੇ ਰਾਹੀਂ ਤੁਸੀਂ ਜਾਂਦੇ ਹੋ, ਕੋਸ਼ਿਸ਼ ਕਰੋ ਹਫਤੇ 'ਚ ਇੱਕ ਦੋ ਵਾਰ ਉਹ ਰਸਤਾ ਵੀ ਚੇਂਜ ਕਰੋ। ਜਿਹੜਾ ਰਸਤਾ ਤੁਸੀਂ ਸੇਮ ਉਹੀ ਰਸਤੇ ਜਾਂਦੇ ਹੋ ਰੋਜ਼ ਡੇਲੀ ਡੇਲੀ ਡੇਲੀ, ਸਾਲ ਵੀ ਹੋ ਗਏ ਕਈਆਂ ਨੂੰ ਉਸੇ ਰਸਤੇ ਨੂੰ, ਕੋਸ਼ਿਸ਼ ਕਰੋ ਰਸਤਾ ਚੇਂਜ ਕਰੋ, ਠੀਕ ਹੈ ਜੀ। ਹਫਤੇ 'ਚ ਦੋ ਜਾਂ ਤਿੰਨ ਵਾਰ ਰਸਤਾ ਚੇਂਜ ਕਰਕੇ ਆਪਣੇ ਟਾਰਗੇਟ ਤੇ ਪਹੁੰਚੋ ਜਿੱਥੇ ਤੁਸੀਂ ਆਪਣਾ ਜੋਬ ਕਰਦੇ ਹੋ ਜਾਂ ਤੁਹਾਡੀ ਸ਼ੋਪ ਆ ਜਾਂ ਜੋ ਵੀ ਆ ਨਾ। ਤੇ ਤੀਜੇ ਨੰਬਰ ਤੇ ਆਪਾਂ ਖਾਣਾ ਖਾਂਦੇ ਆ, ਠੀਕ ਹੈ ਜੀ। ਖਾਣਾ ਵੀ ਆਲਮੋਸਟ ਜ਼ਿਆਦਾਤਰ ਜਿਹੜੇ ਪਰਸਨ ਹੈਗੇ ਉਹ ਰਾਈਟ ਹੈਂਡ ਨਾਲ ਖਾਂਦੇ ਆ, ਤੇ ਕੋਸ਼ਿਸ਼ ਕਰੋ ਇੱਕ ਜਾਂ ਦੋ ਵਾਰ ਹਫਤੇ 'ਚ ਲੈਫਟ ਹੈਂਡ ਨਾਲ ਖਾਣਾ ਖਾਓ, ਚਾਹੇ ਬ੍ਰੇਕਫਾਸਟ ਕਰਨਾ, ਲੰਚ ਕਰਨਾ, ਡਿਨਰ ਕਰਨਾ, ਜੋ ਵੀ। ਇਹ ਦੋ ਤਿੰਨ ਚੀਜ਼ਾਂ ਅਪਲਾਈ ਕਰੋ ਤੇ ਇਹ ਚੀਜ਼ ਕਰਕੇ ਦੇਖੋ ਤੁਹਾਨੂੰ ਕਿੰਨੇ ਵਧੀਆ ਪੋਜ਼ਿਟਿਵ ਰਿਜ਼ਲਟ ਮਿਲਦੇ ਆ। ਇਹ ਰੈਗੂਲਰ ਕਰਨਾ ਪਊਗਾ, ਪਰ ਇਹ ਨਹੀਂ ਵੀ ਇਹ ਮਹੀਨਾ ਕਰਕੇ ਫਿਰ ਛੱਡਤਾ, ਥੋੜਾ ਜਿਹਾ ਟਾਈਮ ਜ਼ਰੂਰ ਲੱਗਦਾ, ਪਰ ਇਹਦੇ ਰਿਜ਼ਲਟ ਬਹੁਤ ਵਧੀਆ ਮਿਲਦੇ ਆ। ਇੱਥੇ ਵੀਡੀਓ ਨੂੰ ਖਤਮ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।